ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਗੁਰਦੁਆਰਾ ਡੇਰਾ ਭਾਈ ਸਾਲ੍ਹੋ ਜੀ ਦਾ ਹੈ। ਜੋ ਬੇਰੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਬੇਰੀ ਥੱਲੇ ਬੈਠ ਕੇ ਭਾਈ ਸਾਲ੍ਹੋ ਜੀ ਸੰਗਤ ਦੇ ਨਾਲ ਹੋਕਾ ਦਿੱਤਾ ਸੀ, ਇੱਕ ਪਾਥੀ ਨਾਲ ਇੱਕ ਪੁੱਤਰ ਮਿਲੇਗਾ। ਉਸ ਸਮੇਂ ਸ੍ਰੀ ਹਰਿਮੰਦਰ ਸਾਹਿਬ ਸਰੋਵਰ ਦੀ ਉਸਾਰੀ ਹੋ ਰਹੀ ਸੀ, ਬਣ ਰਿਹਾ ਸੀ। ਇੱਟਾਂ ਪਕਾਉਣ ਵਾਸਤੇ ਬਾਲਣ ਖਤਮ ਹੋ ਗਿਆ ਸੀ। ਉਸ ਸਮੇਂ ਭਾਈ ਸਾਲ੍ਹੋ ਜੀ ਨੇ ਟੋਕਰੇ ਲੈ ਕੇ ਉੱਥੋਂ ਪੰਡੋਰੀ ਤੋਂ ਪਿੰਡੋਂ ਪਿੰਡ ਵਿੱਚ ਗਏ, ਬਾਲਣ ਇਕੱਠਾ ਕੀਤਾ, ਟੋਕਰੇ ਭਰੇ, ਉਹ ਬਾਲਣ ਨਾਲ ਇੱਟਾਂ ਪਕਾਈਆਂ ਗਈਆਂ ਤੇ ਸਰੋਵਰ ਦੀ ਉਸਾਰੀ ਹੋਈ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਹੁਕਮ ਦਿੱਤਾ ਵੀ ਜਿਹੜਾ ਭਾਈ ਸਾਲ੍ਹੋ ਜੀ ਦੇ ਡੇਰੇ ਤੇ ਅਸਥਾਨ ਤੇ ਜਾਏਗਾ, ਦਰਸ਼ਨ ਕਰੇਗਾ, ਸੇਵਾ ਕਰੇਗਾ, ਉਹਨੂੰ ਪੁੱਤਰ ਦੀ ਦਾਤ ਬਖਸ਼ੀ ਜਾਏਗੀ, ਉਹਦੀਆਂ ਝੋਲੀਆਂ ਭਰਨਗੀਆਂ। ਵਾਹਿਗੁਰੂ ਖਾਲਸਾ, ਵਾਹਿਗੁਰੂ।